ਮੂਸੇ ਵਾਲੇ ਦੇ ਗਾਣੇ 'ਤੇ ਸਟੰਟ ਕਰਨ ਵਾਲੇ ਟਰੈਕਟਰ ਸਟੰਟਮੈਨ ਦੀ ਜ਼ਿੰਦਗੀ ਹੋਈ ਨਰਕ। ਕਿਸੇ ਟਾਈਮ ਹੜ੍ਹ ਪੀੜਤ ਪਰਿਵਾਰਾਂ ਲਈ ਕਰ ਦਿੱਤੀ ਸੀ ਨੌਜਵਾਨ ਨੇ 6 ਤੋਂ 7 ਲੱਖ ਦੀ ਵਿੱਤੀ ਸਹਾਇਤਾ।
ਬਾਈ ਮੈਂ ਹੜ੍ਹ ਪੀੜਤਾਂ ਨੂੰ ਘਰ ਪਾ ਕੇ ਦਿੱਤੇ, ਜਿਨ੍ਹਾਂ ਦੇ ਘਰ ਡਿੱਗੇ ਸੀ ਉਹਨਾਂ ਨੂੰ ਮੈਂ ਘਰ ਪਾ ਕੇ ਦਿੱਤੇ ਤੇ ਆਪਦਾ ਘਰ ਮੈਥੋਂ ਪਾਇਆ ਨਹੀਂ ਗਿਆ। ਦੇਖ ਲਓ ਮੇਰੇ ਘਰ ਦੀ ਛੱਤ ਤੇ ਜਮਾ ਡਿੱਗਣ ਦੇ ਕਿਨਾਰੇ ਆਈ ਪਈ ਹੈਗੀ।
ਪਰ ਅੱਜ ਪੈਸੇ ਪੈਸੇ ਨੂੰ ਹੈ ਮੁਹਤਾਜ।
1 ਲੱਖ ਫੋਲੋਅਰ ਆ ਵੀਰ ਆਪਣਾ YouTube ਤੇ, ਤੇ ਸਟੰਟ ਕਰਦੇ ਸੀ ਆਪਾਂ, ਸਟੰਟ ਬੰਦ ਹੋ ਗਏ ਜਿਹਦੇ ਤੋਂ ਆਪਣਾ ਘਰ-ਬਾਰ ਚੱਲਦਾ ਸੀ ਤੇ ਸਟੰਟ ਬੰਦ ਹੋਣ ਕਾਰਨ ਅੱਜ ਜਮਾ ਗਰੀਬੀ 'ਚ ਆ ਗਿਆ।
ਬਾਲਿਆਂ ਵਾਲੀ ਛੱਤ ਥੱਲੇ ਬੈਠਾ ਸਿਲਵਰ ਬਟਨ ਲਈ ਅੱਜ ਕਰ ਰਿਹਾ ਹੈ ਮਦਦ ਦੀ ਗੁਹਾਰ।
ਤੇ ਆ ਪਿਛਲੇ ਮੀਂਹ 'ਚ ਹੁਣ ਮੋਗੇ ਨਿਕਲ ਗਏ ਸੀ ਇਹ ਸਾਰੇ, ਤੇ ਇੱਕ ਦੋ ਜੇ ਮੀਂਹ ਹੋਰ ਪੈ ਗਿਆ ਮੇਰੇ ਘਰ ਦੀ ਖੁਦ ਦੀ ਛੱਤ ਡਿੱਗ ਜੂ। ਪਰ ਮੈਂ ਆਪਦੇ ਜਿਹੜੇ ਪੈਸੇ ਕਮਾਏ ਸੀ ਸਟੰਟਾਂ ਤੋਂ, ਉਹ ਪੈਸਿਆਂ ਦੀ ਮੈਂ ਹੜ੍ਹ ਪੀੜਤਾਂ ਦੀ ਮਦਦ ਕਰ ਚੁੱਕਿਆ, ਕਿਉਂਕਿ ਮੈਂ ਉਹਨਾਂ ਨੂੰ ਜਿਨ੍ਹਾਂ ਦੇ ਘਰ ਡਿੱਗੇ ਸੀ ਉਹਨਾਂ ਨੂੰ ਘਰ ਪਾ ਕੇ ਦੇ ਦਿੱਤੇ ਤੇ ਬਾਕੀ ਰਾਸ਼ਨ ਪਾਣੀ 13-14 ਦਿਨ ਆਪਣਾ ਲੰਗਰ ਚਲਾਇਆ ਸੀ, ਉਹ ਵੰਡਤਾ ਤੇ ਉਸ ਤੋਂ ਬਾਅਦ ਸਟੰਟ ਬੰਦ ਹੋ ਗਏ ਤੇ ਅੱਜ ਮੇਰਾ ਕੰਮ।
ਜੀ ਹਾਂ, ਗੱਲ ਕਰਦੇ ਹਾਂ ਸੰਗਰੂਰ ਦੇ ਨੌਜਵਾਨ ਜਿਸ ਦਾ ਪੇਂਡੂ ਟਰੈਕਟਰ ਮਹਿਕਮਾ ਨਾਮਕ YouTube channel ਸੀ ਤੇ ਨੌਜਵਾਨ ਵੱਲੋਂ ਟਰੈਕਟਰ ਦੇ ਸਟੰਟ ਕਰਕੇ ਚੈਨਲ ਤੇ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਸਨ। ਪਰ Punjab ਸਰਕਾਰ ਵੱਲੋਂ ਟਰੈਕਟਰ ਸਟੰਟ ਨੂੰ ਬੈਨ ਕਰਨ ਤੋਂ ਬਾਅਦ ਇਸ ਨਾਮੀ ਸਟੰਟਮੈਨ ਦੀ ਜ਼ਿੰਦਗੀ ਬਿਲਕੁਲ ਬਦਲ ਜਾਂਦੀ ਹੈ। ਦਰਅਸਲ ਨੌਜਵਾਨ ਕਿਸੇ ਟਾਈਮ ਗੁਲਾਬ ਸਿੱਧੂ ਦੇ ਸਿੱਧੂ ਮੂਸੇਵਾਲੇ ਦੇ ਗੀਤਾਂ 'ਚ ਬਤੌਰ ਸਟੰਟਮੈਨ ਕੰਮ ਕਰ ਚੁੱਕਿਆ ਹੈ, ਪਰ ਅੱਜ ਨੌਜਵਾਨ ਦੀ ਆਪਣੀ ਹਾਲਤ ਬੇਹੱਦ ਨਾਜ਼ੁਕ ਹੈ।
ਇੱਧਰ ਦੇਖ ਕੇ ਗੱਲ ਕਰਨੀ, ਠੀਕ ਹੈ। ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਅਮਨਦੀਪ ਸਿੰਘ ਵੀਰ।
ਠੀਕ ਹੈ ਅਮਨਦੀਪ ਜੀ, ਤੁਸੀਂ ਕੀ ਕੰਮ ਕਰਦੇ ਸੀ?
ਵੀਰ ਮੈਂ ਟਰੈਕਟਰ ਸਟੰਟ ਕਰਦਾ ਸੀਗਾ ਤੇ ਹੁਣ ਟਰੈਕਟਰ ਸਟੰਟ ਬੰਦ ਹੋ ਗਏ ਤੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਟ ਦੀ ਕਮਾਈ ਤੋਂ ਹੀ ਚੱਲਦਾ ਸੀਗਾ। ਵਧੀਆ ਇਨਕਮ ਮੈਂ ਕਰਦਾ ਸੀ, ਗਾਣਿਆਂ 'ਚ, ਕਬੱਡੀਆਂ ਕਬੱਡੀਆਂ ਦੇ ਮੇਲੇ ਮੈਂ ਲਾਉਂਦਾ ਹੁੰਦਾ ਸੀ ਤੇ ਜਿੱਥੋਂ ਦੀ ਆਪਣੀ ਬੁਕਿੰਗ ਆ ਜਾਂਦੀ ਮੈਂ ਟਰੈਕਟਰ ਸਟੰਟ ਕਰਨ ਤੁਰ ਜਾਂਦਾ ਸੀਗਾ। ਤੇ ਹੁਣ ਬਾਈ ਸਟੰਟ ਬੰਦ ਹੋ ਗਏ ਤੇ ਬਾਕੀ ਸਟੰਟਾਂ ਨਾਲ ਜਿੰਨਾ ਕੁ ਮੈਂ ਪੈਸਾ ਕਮਾਇਆ ਹੋਇਆ ਸੀਗਾ ਉਹ ਮੈਂ ਜਦੋਂ ਹੜ੍ਹ ਆਏ ਨੇ ਆਪਣੇ Punjab 'ਚ, ਹੜ੍ਹ ਪੀੜਤਾਂ ਤੇ ਲਾਤਾ ਸੀ। 13 ਕੁ ਦਿਨ ਆਪਾਂ ਨੇ ਲੰਗਰ ਲਾਇਆ ਤੇ ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜ੍ਹ ਪੀੜਤਾਂ ਵੇਲੇ ਪਾਣੀ ਪੈ ਪੈ ਕੇ, ਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਸੀ, ਸਾਧਨ ਹੀ ਨਹੀਂ ਸੀ ਕੋਈ ਵੀ, ਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹਨਾ ਉਹ ਰਹਿੰਦੇ ਸੀ ਘਰਾਂ 'ਚ। ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ 'ਚ ਪਾ ਲਾਂਗੇ ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ। ਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਆਪਾਂ ਨੇ ਇਕੱਠੇ ਕਰੇ ਸੀ ਵੀ ਇੱਧਰ ਕਿਉਂ ਨਾ ਲਾ ਦਈਏ ਆਪਾਂ, ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ, ਵੀ ਕੋਈ ਨਹੀਂ ਆਪਾਂ ਸਾਲ ਲੇਟ ਪਾ ਲਾਂਗੇ, ਮਿਹਨਤ ਕਰ ਰਹੇ ਹਾਂ ਹੋਰ ਕਰ ਲਾਂਗੇ।
ਤੇ ਉਧਰੋਂ ਦਾ ਵੀਰ ਆਪਾਂ ਨੇ ਸਾਰਾ 8 ਲੱਖ ਰੁਪਏ ਤਕਰੀਬਨ ਆਪਾਂ ਹੜ੍ਹ ਪੀੜਤਾਂ ਤੇ ਲਾਤਾ, ਹੜ੍ਹ ਪੀੜਤ ਪਰਿਵਾਰਾਂ ਤੇ ਲਾਤਾ, ਤੇ ਅਚਾਨਕ ਹੀ ਸਟੰਟ ਬੰਦ ਹੋ ਗਏ। ਤੇ ਸਟੰਟ ਬੰਦ ਹੋ ਗਏ ਬਈ, ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ, ਤੇ ਹੁਣ ਆਪਣੇ ਨੂੰ 1 ਰੁਪਿਆ ਨਹੀਂ ਜੁੜਦਾ। ਤੇ ਇੰਨੇ ਪੈਸੇ ਜਿਹੜੇ ਮੈਂ ਇਕੱਠੇ ਕਰੇ ਸੀ ਆਪਦੇ ਘਰ ਵਾਸਤੇ, ਉਹ ਮੈਂ ਸਾਰੇ ਲਾਤੇ, ਤੇ ਹੁਣ ਜਮਾਂ ਗਰੀਬੀ ਚ ਆ ਗਏ ਜਮੀ।
ਹੂੰ। ਠੀਕ ਹੈ। ਅਸੀਂ ਦੇਖ ਰਹੇ ਹਾਂ ਤੁਹਾਡੇ ਹੱਥ 'ਚ ਜਿਹੜੀ ਸਿਲਵਰ ਪਲੇਟ ਵੀ ਹੈਗੀ ਹੈ, ਇਹ ਚੈਨਲ ਵੀ ਬੰਦ ਹੋ ਗਿਆ ਤੁਹਾਡਾ?
ਹਾਂ ਵੀਰੇ, ਇਹ ਚੈਨਲ ਤੇ ਆਪਾਂ, ਇਹ ਪੇਂਡੂ ਟਰੈਕਟਰ ਮਹਿਕਮਾ ਚੈਨਲ ਆਪਣਾ, ਇਹ ਤੇ ਆਪਾਂ ਚੈਨਲ ਤੇ ਆਪਾਂ ਸਟੰਟਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਆਪਣੇ ਟਰੈਕਟਰ ਰਿਲੇਟਡ ਉਹ ਪਾਉਂਦੇ ਸੀ, ਜੋ ਵੀ ਆਪਣਾ ਕੰਟੈਕਟ ਬਣਦਾ ਸੀ ਵੀ ਜਿੱਥੇ ਜਿੱਥੇ ਜਾਂਦੇ ਸੀ ਆਪਾਂ ਉਹ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਿੰਦੇ ਸੀ।
ਹੂੰ।
ਤੇ ਭਰਾ ਪਿਆਰ ਦਿੰਦੇ ਗਏ ਤੇ 1 ਲੱਖ ਤੋਂ ਪਲੱਸ ਆਪਣੇ ਸਬਸਕ੍ਰਾਈਬਰ ਹੋ ਗਏ, ਲੱਖ ਤੋਂ ਬਾਅਦ ਆਪਣੇ ਕੋਲ ਪਲੇ ਬਟਨ ਆ ਗਿਆ ਸੀ। ਤੇ ਇਹਦਾ ਹੁਣ ਕੰਟੈਕਟ ਨਹੀਂ ਬਣਦਾ, ਹੁਣ ਇਹ ਵੀ ਬੰਦ ਹੀ ਪਿਆ।
ਹੂੰ। ਤੇ ਅੱਜ ਘਰ ਦੀ ਛੱਤ ਪਾਉਣ ਲਈ ਤੁਹਾਡੇ ਤੋਂ ਇੱਕ ਇੱਟ ਵੀ ਨਹੀਂ ਜੁੜ ਰਹੀ, ਆਪਾਂ ਕਹਿ ਸਕਦੇ ਹਾਂ।
ਵੀਰੇ ਹੁਣ ਤਾਂ ਮਾੜਾ ਟਾਈਮ ਚੱਲ ਪਿਆ ਨਾ, ਹੁਣ ਤਾਂ ਕੁਛ ਨਹੀਂ ਜੁੜ ਰਿਹਾ। ਇੱਕ ਇੱਕ ਇੱਟ ਵੀ ਐਂ ਲੱਗਦਾ ਵੀ ਕਿਵੇਂ ਆਊਗੀ ਇੱਕ ਇੱਟ।
ਹੂੰ।
ਤੇ ਆਪਦੇ ਪੈਸਿਆਂ ਨੇ ਜਿਨ੍ਹਾਂ ਦੇ ਆਪਾਂ ਵਧੀਆ ਵਧੀਆ ਘਰ ਪਾ ਕੇ ਦਿੱਤੇ ਨੇ ਮੈਨੇ, ਮੈਂ ਖੁਦ ਵਜਨ ਦਾ ਕੰਮ ਨਹੀਂ ਕਰਨਾ, ਪਰ ਮੈਂ ਖੁਦ ਵਜਨ ਚੱਕ ਕੇ ਉਹਨਾਂ ਦੇ ਘਰ ਪਵਾਏ ਨੇ। ਮੈਂ ਆਪਦੇ ਘਰੇ ਕਦੇ ਬੱਠਲ ਨਹੀਂ ਚੱਕਿਆ, ਉੱਥੇ ਮੈਂ ਬੱਠਲ ਚੱਕ ਚੱਕ ਕੇ ਲੈਂਟਰ ਪਵਾਏ ਨੇ। ਤੇ ਉਹਨਾਂ ਦੇ ਘਰ ਜਾ ਕੇ ਜਦੋਂ ਅਸੀਂ ਸੇਵਾ ਚੱਲਦੀ ਸੀ ਵੀਰ, ਉਹਨਾਂ ਦੇ ਘਰੋਂ ਤਾਂ ਰੋਟੀ ਵੀ ਨਹੀਂ ਲਹਾਈ ਆਪਾਂ ਨੇ। ਜਿਹੜੇ ਵੀ ਮੇਰੇ ਨਾਲ ਮਿਸਤਰੀ ਮੁੰਡੇ ਜਾਂ ਹੋਰ ਹੁੰਦੇ ਸੀ, ਉਹਨਾਂ ਨੂੰ ਮੈਂ ਖੁਦ ਹੋਟਲ ਤੇ ਲਿਜਾ ਕੇ, ਉਸ ਟਾਈਮ ਤੇ ਹੋਟਲ ਤੇ ਲਿਜਾ ਕੇ ਖਾਣਾ ਪੀਣਾ ਖਵਾਉਂਦਾ ਸੀਗਾ, ਤਾਂ ਅਸੀਂ ਉਹ ਘਰ ਪਾਏ ਨੇ।
ਜੀ।
ਅੱਜ ਜਮਾਂ ਮਾੜਾ ਟਾਈਮ ਮੇਰੇ ਤੇ ਆ ਗਿਆ ਉਹ, ਜਿਹੜਾ ਮੈਂ ਲੋਕਾਂ ਤੇ ਦੇਖਦਾ ਹੁੰਦਾ ਸੀ।
ਹੋਰ ਕੋਈ ਕੰਮਕਾਜ ਨਹੀਂ ਤੁਸੀਂ ਕਰ ਸਕਦੇ? ਕੋਈ ਦਿਹਾੜੀ ਦੱਪਾ ਜਿਵੇਂ ਕਹਿ ਦਈਏ ਵੀ?
ਵੀਰ ਕਰਨ ਨੂੰ ਤਾਂ ਮੈਂ ਦਿਹਾੜੀ ਵੀ ਕਰ ਲਾਂ, ਜੇ ਕਰਨ ਦੇ ਆਪਣਾ ਸਰੀਰ ਲਾਇਕ ਹੋਵੇ, ਮੈਂ ਦਿਹਾੜੀ ਕਰ ਲਾਂ। ਮੇਰੀ ਮੈਡੀਸਨ ਚੱਲਦੀ ਆ ਜੀ, ਤੇ ਨਾ ਮੈਂ ਵਜਨ ਦਾ ਕੰਮ ਕਰ ਸਕਦਾ ਤੇ ਨਾ ਮੈਂ ਗਰਦੇ ਗੱਪੇ ਦਾ ਕੰਮ ਕਰ ਸਕਦਾ।
ਹੂੰ। ਹੂੰ।
ਕਰੋਨਾ ਟਾਈਮ ਤੇ ਮੈਨੂੰ ਨਾ ਬਲੱਡ ਦੀਆਂ ਉਲਟੀਆਂ ਲੱਗ ਗਈਆਂ ਸੀਗੀਆਂ, ਉਹ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਮੈਡੀਸਨ ਚੱਲਦੀ ਆ। ਮੈਡੀਸਨ ਵੀ ਆ ਪਈ ਆ ਕਾਫੀ, ਤੁਸੀਂ ਦੇਖ ਸਕਦੇ ਹੋ, ਆਹ ਸਾਰੀ ਮੈਡੀਸਨ ਮੇਰੇ ਕੋਲ ਹੀ ਪਈ ਹੈਗੀ ਇਸ ਟਾਈਮ।
ਜੀ। ਹੂੰ।
ਤੇ 5 ਤੋਂ 6,000 ਰੁਪਏ ਦੀ ਤਾਂ ਮੇਰੀ ਮੈਡੀਸਨ ਆਉਂਦੀ ਆ ਇੱਕ ਮਹੀਨੇ ਦੀ।
ਹੂੰ।
ਤੇ ਬਲੱਡ ਦੀਆਂ ਉਲਟੀਆਂ ਹੁਣ ਵੀ ਆਉਂਦੀਆਂ ਨੇ, ਉਹ ਡਾਕਟਰ ਕਹਿੰਦਾ ਬੰਦ ਵੀ ਨਹੀਂ ਹੋਣੀ ਇਹ ਦਵਾਈ।
ਠੀਕ ਹੈ। ਤੁਸੀਂ ਫਿਲਮ ਲਾਈਨ ਦੇ ਵਿੱਚ ਵੀ ਆਪਾਂ ਕਹੀਏ ਗੀਤਾਂ 'ਚ ਵੀ ਤੁਸੀਂ ਕਾਫੀ ਸਟੰਟ ਕੀਤੇ, ਕਿਸੇ ਸੈਲੀਬ੍ਰਿਟੀ ਨੇ ਤੁਹਾਡੀ ਬਾਂਹ ਨਹੀਂ ਫੜੀ? ਜਿਵੇਂ ਆਪਾਂ ਕਹਿ ਦਈਏ ਤੁਸੀਂ ਗੁਲਾਬ ਸਿੱਧੂ ਜਾਂ ਹੋਰ ਕੋਈ?
ਫਿਰ ਸਾਲ ਹੋ ਗਿਆ ਆਪਾਂ ਨੂੰ ਪੈਸਾ ਬਰਬਾਦ ਕਰਨ ਨੂੰ, ਜਾਣੀ ਕਿ ਆਪਦਾ ਲਾਇਆ ਜਿਹੜਾ ਪੈਸਾ ਆਪਾਂ ਨੇ। ਉਹ ਤੋਂ ਬਾਅਦ ਵੀਰ ਆਪਾਂ ਨੂੰ ਇਹ ਸੀ ਵੀ ਸੈਟਿੰਗ ਜੇ ਬਾਬਾ ਨਾਨਕ ਖੁਦ ਲਿਆ ਦੇ ਵੀ ਨਾ ਮੰਗਣਾ ਪਵੇ, ਕਿਉਂਕਿ ਵੀਰ ਮੰਗਣਾ ਕੋਈ ਸੌਖਾ ਨਹੀਂ ਹੈਗਾ, ਕਿਸੇ ਤੋਂ ਮੰਗਣਾ ਬਹੁਤ ਔਖਾ ਹੈਗਾ ਤੇ ਮੰਗਣਾ ਸੌਖਾ ਨਹੀਂ ਹੈਗਾ। ਆਪਾਂ ਨੂੰ ਇਹ ਸੀ ਵੀ ਆਪਦਾ ਕੰਮ ਜੇ ਆਪੇ ਦੁਬਾਰੇ ਚੱਲ ਪਏ, ਪਰ ਨਹੀਂ ਚੱਲਿਆ। ਹੁਣ ਮਜਬੂਰੀ ਬਣ ਗਈ, ਹੁਣ ਘਰ ਦਾ ਖਰਚਾ ਵੀ ਔਖਾ, ਤੇ ਘਰ ਤਾਂ ਮੈਨੂੰ ਦੇਖ ਹੀ ਲਿਆ, ਮੇਰੀ ਛੱਤ ਤਾਂ ਡਿੱਗਣ ਵਾਲੀ ਆ।
ਸਿੱਧੂ ਮੂਸੇਵਾਲੇ ਨਾਲ ਤੁਹਾਡੀ ਮੁਲਾਕਾਤ ਕਦੋਂ ਹੋਈ?
ਉਹ ਬਾਈ ਤਾਂ ਮੈਂ ਮਿਲਦੀ ਰਹਿੰਦਾ ਸੀ, ਜਾਂਦੀ ਰਹਿੰਦਾ ਸੀ, ਉਹਨਾਂ ਨਾਲ ਤਾਂ ਮੇਰਾ ਵਾਹਵਾ ਰਾਬਤਾ ਰਿਹਾ ਹੈਗਾ। ਤੇ ਬਾਕੀ ਗਾਣੇ ਦਾ ਵੀ ਸਾਡਾ ਪਲਾਨ ਚੱਲ ਰਿਹਾ ਸੀ। ਬਾਈ ਕਹਿੰਦਾ ਸੀ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ, ਸਟੰਟ ਕਰਨਾ ਸੀ ਬਾਈ ਨਾਲ ਗਾਣੇ 'ਚ, ਕਹਿੰਦਾ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ। ਵੋਟਾਂ ਤੋਂ ਬਾਅਦ ਵੀਰੇ 29 ਮਈ ਐਸੀ ਆਈ, ਉਹਨੇ ਵੀ ਸਾਰਾ ਕੁਝ ਉਦੋਂ ਮਨ ਟੁੱਟਿਆ, ਉਹ ਤੋਂ ਬਾਅਦ ਹੁਣ ਟੁੱਟਿਆ। ਦੋ ਵਾਰ ਜ਼ਿੰਦਗੀ 'ਚ ਐਂ ਮਨ ਟੁੱਟਿਆ ਵੀਰੇ। ਹੁਣ ਤਾਂ ਘੰਟਾ ਘੰਟਾ, ਅੱਧਾ ਅੱਧਾ ਘੰਟਾ ਜਾ ਕੇ ਪਰਾਂ ਰੋਈਦਾ ਵਾ, ਹੁਣ ਇਹੋ ਜਿਹਾ ਟਾਈਮ ਆ ਗਿਆ।
ਹੁਣ ਤੁਸੀਂ ਸਾਡੇ ਦਰਸ਼ਕਾਂ ਰਾਹੀਂ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਆਪਣਾ ਕੋਈ ਕੰਟੈਕਟ ਨੰਬਰ?
ਦੇਣਾ ਚਾਹੁੰਦੇ ਹੋ ਜਾਂ ਕਿਵੇਂ?
ਨੰਬਰ ਤਾਂ ਮੇਰਾ ਵੀਰ 84374 47736, 84374 47736। ਤੇ ਮੈਂ ਵੀਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਨਾ, ਕਿਸੇ ਟਾਈਮ ਮੈਂ ਜਿਹੜਿਆਂ ਨੂੰ ਲੋੜਵੰਦ ਸੀ ਉਹਨਾਂ ਦੇ ਮੈਂ ਕੰਮ ਆਇਆ, ਅੱਜ ਮੈਂ ਖੁਦ ਲੋੜਵੰਦ ਹੋ ਰਿਹਾ, ਅੱਜ ਮੈਂ ਖੁਦ ਲੋੜਵੰਦ ਹੋ ਰਿਹਾ। ਮੇਰੇ ਹੱਥ ਬੰਨ੍ਹ ਕੇ ਬਈ ਸਾਰਿਆਂ ਨੂੰ ਬੇਨਤੀ ਆ ਵੀ ਹੁਣ ਬਾਂਹ ਫੜ ਲਓ ਔਖੇ ਟਾਈਮ।
ਠੀਕ।
ਮੰਗਣਾ ਵੀਰ ਬਹੁਤ ਔਖਾ ਯਾਰ, ਥੋੜਾ ਉਹ ਅੰਦਰੋਂ ਹਨਾ।
ਠੀਕ ਠੀਕ।
'ਚ ਦਿੱਕਤ ਹੋਣ ਕਾਰਨ ਖੂਨ ਦੀਆਂ ਉਲਟੀਆਂ ਆਉਂਦੀਆਂ ਹਨ ਤੇ ਕੋਈ ਦਿਹਾੜੀ ਵਾਲਾ ਕੰਮ ਵੀ ਨਹੀਂ ਮਿਲ ਰਿਹਾ ਤੇ ਲੋਕਾਂ ਦੀ ਮਦਦ ਕਰਨ ਵਾਲਾ ਇਹ ਨੌਜਵਾਨ ਅੱਜ ਖੁਦ ਲੋਕਾਂ ਸਾਹਮਣੇ ਹੱਥ ਅੱਡਣ ਨੂੰ ਮਜਬੂਰ ਹੈ। ਗਾਣੇ 'ਚ ਸਟੰਟ ਕਰਨ ਵਾਲੇ ਟਰੈਕਟਰ ਸਟੰਟਮੈਨ ਦੀ ਜ਼ਿੰਦਗੀ ਹੋਈ ਨਰਕ। ਕਿਸੇ ਟਾਈਮ ਹੜ੍ਹ ਪੀੜਤ ਪਰਿਵਾਰਾਂ ਲਈ ਕਰ ਦਿੱਤੀ ਸੀ ਨੌਜਵਾਨ ਨੇ 6 ਤੋਂ 7 ਲੱਖ ਦੀ ਵਿੱਤੀ ਸਹਾਇਤਾ।
ਬਾਈ ਮੈਂ ਹੜ੍ਹ ਪੀੜਤਾਂ ਨੂੰ ਘਰ ਪਾ ਕੇ ਦਿੱਤੇ, ਜਿਨ੍ਹਾਂ ਦੇ ਘਰ ਡਿੱਗੇ ਸੀ ਉਹਨਾਂ ਨੂੰ ਮੈਂ ਘਰ ਪਾ ਕੇ ਦਿੱਤੇ ਤੇ ਆਪਦਾ ਘਰ ਮੈਥੋਂ ਪਾਇਆ ਨਹੀਂ ਗਿਆ। ਦੇਖ ਲਓ ਮੇਰੇ ਘਰ ਦੀ ਛੱਤ ਤੇ ਜਮਾ ਡਿੱਗਣ ਦੇ ਕਿਨਾਰੇ ਆਈ ਪਈ ਹੈਗੀ।
ਪਰ ਅੱਜ ਪੈਸੇ ਪੈਸੇ ਨੂੰ ਹੈ ਮੁਹਤਾਜ।
1 ਲੱਖ ਫੋਲੋਅਰ ਆ ਵੀਰ ਆਪਣਾ YouTube ਤੇ, ਤੇ ਸਟੰਟ ਕਰਦੇ ਸੀ ਆਪਾਂ, ਸਟੰਟ ਬੰਦ ਹੋ ਗਏ ਜਿਹਦੇ ਤੋਂ ਆਪਣਾ ਘਰ-ਬਾਰ ਚੱਲਦਾ ਸੀ ਤੇ ਸਟੰਟ ਬੰਦ ਹੋਣ ਕਾਰਨ ਅੱਜ ਜਮਾ ਗਰੀਬੀ 'ਚ ਆ ਗਿਆ।
ਬਾਲਿਆਂ ਵਾਲੀ ਛੱਤ ਥੱਲੇ ਬੈਠਾ ਸਿਲਵਰ ਬਟਨ ਲਈ ਅੱਜ ਕਰ ਰਿਹਾ ਹੈ ਮਦਦ ਦੀ ਗੁਹਾਰ।
ਤੇ ਆ ਪਿਛਲੇ ਮੀਂਹ 'ਚ ਹੁਣ ਮੋਗੇ ਨਿਕਲ ਗਏ ਸੀ ਇਹ ਸਾਰੇ, ਤੇ ਇੱਕ ਦੋ ਜੇ ਮੀਂਹ ਹੋਰ ਪੈ ਗਿਆ ਮੇਰੇ ਘਰ ਦੀ ਖੁਦ ਦੀ ਛੱਤ ਡਿੱਗ ਜੂ। ਪਰ ਮੈਂ ਆਪਦੇ ਜਿਹੜੇ ਪੈਸੇ ਕਮਾਏ ਸੀ ਸਟੰਟਾਂ ਤੋਂ, ਉਹ ਪੈਸਿਆਂ ਦੀ ਮੈਂ ਹੜ੍ਹ ਪੀੜਤਾਂ ਦੀ ਮਦਦ ਕਰ ਚੁੱਕਿਆ। ਕਿਉਂਕਿ ਮੈਂ ਉਹਨਾਂ ਨੂੰ ਜਿਨ੍ਹਾਂ ਦੇ ਘਰ ਡਿੱਗੇ ਸੀ ਉਹਨਾਂ ਨੂੰ ਘਰ ਪਾ ਕੇ ਦੇ ਦਿੱਤੇ ਤੇ ਬਾਕੀ ਰਾਸ਼ਨ ਪਾਣੀ 13-14 ਦਿਨ ਆਪਣਾ ਲੰਗਰ ਚਲਾਇਆ ਸੀ, ਉਹ ਵੰਡਤਾ ਤੇ ਉਸ ਤੋਂ ਬਾਅਦ ਸਟੰਟ ਬੰਦ ਹੋ ਗਏ ਤੇ ਅੱਜ ਮੇਰਾ ਕੰਮ।